ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਜਗਰਾਵਾਂ ਵਾਲਿਓ, ਕਿਵੇਂ ਹੋ? ਤੇ ਬਹੁਤ ਬਹੁਤ ਤੁਹਾਨੂੰ ਵਧਾਈਆਂ, ਅੱਸੀ ਹਜ਼ਾਰ ਬੂਟੇ ਆਪਣੇ ਜਗਰਾਵਾਂ ਸ਼ਹਿਰ ਦੇ ਵਿੱਚ ਪੂਰੇ ਹੋ ਗਏ। ਤੇ ਹੁਣ ਤੁਹਾਨੂੰ ਇੱਕ ਬੇਨਤੀ ਕਰਦੇ ਆ ਵੀ ਜਗਰਾਵਾਂ ਨੂੰ ਠੰਡੀਆਂ ਛਾਵਾਂ ਵਾਕਈ ਕਰਨੀਆਂ ਵਾ ਕਿ ਗੱਲਾਂ 'ਚ ਹੀ ਰੱਖਣੀਆਂ ਵਾ? ਤੇ ਜੇ ਤਾਂ ਗੱਲਾਂ 'ਚ ਰੱਖਣੀਆਂ ਤੇ ਗੱਲਾਂ 'ਚ ਜਗਰਾਵਾਂ ਠੰਡੀਆਂ ਛਾਵਾਂ ਹੈਗੀਆਂ। ਜੇ ਜਗਰਾਵਾਂ ਠੰਡੀਆਂ ਛਾਵਾਂ ਵਾਕਈ ਕਰਨੀਆਂ ਤਾਂ ਇਹ ਰੁੱਖਾਂ ਨਾਲ ਠੰਡੀਆਂ ਛਾਵਾਂ ਹੋਣੀਆਂ। ਅੱਸੀ ਹਜ਼ਾਰ ਰੁੱਖ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਗ੍ਰੀਨ ਪੰਜਾਬ ਮਿਸ਼ਨ ਟੀਮ ਨੇ ਅੱਜ ਕੰਪਲੀਟ ਕਰ ਲਏ ਆ ਤੇ ਹੁਣ ਸਾਉਣ ਦੇ ਮਹੀਨੇ ਦੇ ਵਿੱਚ ਵੀਹ ਹਜ਼ਾਰ ਰੁੱਖ ਆਪਾਂ ਜਗਰਾਵਾਂ ਦੇ ਵਿੱਚ ਹੋਰ ਲਗਾਉਣੇ ਆ। ਤੇ ਇੱਕ ਸ਼ੇਅਰ ਇਹ ਜਗਰਾਵਾਂ ਵਾਲਿਆਂ ਤੱਕ ਪਹੁੰਚਦਾ ਕਰੋ। ਤੁਹਾਡਾ ਇੱਕ ਸ਼ੇਅਰ ਜਗਰਾਵਾਂ ਨੂੰ ਪ੍ਰਦੂਸ਼ਣ ਮੁਕਤ ਕਰ ਸਕਦਾ, ਤੁਹਾਡਾ ਇੱਕ ਸ਼ੇਅਰ ਜਗਰਾਵਾਂ ਦੇ ਆਉਣ ਵਾਲੇ ਭਵਿੱਖ ਨੂੰ ਬਚਾ ਸਕਦਾ, ਤੁਹਾਡਾ ਇੱਕ ਸ਼ੇਅਰ ਜਗਰਾਵਾਂ ਵਿੱਚੋਂ ਆਉਣ ਵਾਲੀਆਂ ਬਿਮਾਰੀਆਂ ਨੂੰ ਭਜਾ ਸਕਦਾ ਤੇ ਇੱਕ ਸ਼ੇਅਰ ਤੁਹਾਡਾ ਆਉਣ ਵਾਲੀਆਂ ਨਸਲਾਂ ਦੀ ਜ਼ਿੰਦਗੀ ਸੁਧਾਰ ਸਕਦਾ। ਜਿੰਨੇ ਵੀ ਲੋਕਾਂ ਵੀਰਾਂ ਭਰਾਵਾਂ ਕੋਲੇ ਪਲਾਟ ਪਏ ਨੇ ਖਾਲੀ, ਉਹਨਾਂ ਦੇ ਵਿੱਚ ਟੀਮ ਦੇ ਨਾਲ ਸੰਪਰਕ ਕਰਕੇ ਚੁਰਾਨਵੇਂ ਛੇ ਸੰਤਾਲੀ ਇੱਕ ਜ਼ੀਰੋ ਜ਼ੀਰੋ ਛਿਹੱਤਰ ਤੇ ਪਚਾਨਵੇਂ ਜ਼ੀਰੋ ਤੇਰਾਂ ਬਾਹਠ ਜ਼ੀਰੋ ਛਿਹੱਤਰ ਤੇ ਪੌਦੇ ਲਗਵਾਓ। ਤੇ ਜਿਹੜੇ ਵੀਰ ਪਿੰਡਾਂ ਵਾਲੇ ਆ, ਉਹ ਨੌ ਵਜੇ ਤੋਂ ਲੈ ਕੇ ਸਵੇਰੇ ਨੌ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਰਾਮਗੜ੍ਹ ਨਰਸਰੀ ਤੋਂ ਤੁਸੀਂ ਪੌਦੇ ਪ੍ਰਾਪਤ ਕਰ ਸਕਦੇ ਹੋ। ਤੇ ਵੀਰ ਸਾਰੇ ਆਪਣੀਆਂ ਮੋਟਰਾਂ ਤੇ ਪੰਜ ਪੰਜ ਪੌਦੇ ਜ਼ਰੂਰ ਲਗਵਾਓ। ਆਸ-ਪਾਸ ਦੇ ਇਲਾਕੇ ਵਾਲੇ ਸਾਰਿਆਂ ਨੂੰ free of cost Green Punjab Mission team ਵੱਲੋਂ ਪੌਦੇ ਦਿੱਤੇ ਜਾਣਗੇ ਤੇ ਜਗਰਾਵਾਂ ਵਾਲਿਆਂ ਦੇ ਪਲਾਟਾਂ ਦੇ ਵਿੱਚ ਅਸੀਂ ਆਪ ਜਾ ਕੇ ਵੀ ਪੌਦੇ ਲਗਾਵਾਂਗੇ। ਸੋ ਇਹ ਵੀਡੀਓ ਜਗਰਾਵਾਂ ਦੇ ਹਰ ਕੋਨੇ ਤੱਕ ਪਹੁੰਚਾਓ।